ਨਗਰ ਧੁਲੇਤਾ ਦੇ ਵਿੱਚ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਕਮਿਊਨਿਟੀ ਹਾਲ ਨੂੰ ਲੈ ਕੇ ਜੋ ਵਿਵਾਦ ਸੀ, ਜਿਹਨੂੰ ਪੂਰੇ ਪੰਜਾਬ, ਦੇਸ਼ ਵਿਦੇਸ਼ ਵਿੱਚ ਗੁਰਦੁਆਰਾ ਸਾਹਿਬ ਦੇ ਵਿਵਾਦ ਦੇ ਨਾਂ ਤੇ ਉਭਾਰਿਆ ਗਿਆ, ਉਸ ਸੰਬੰਧੀ ਕਮਿਸ਼ਨ ਕੋਲ ਸ਼ਿਕਾਇਤਾਂ ਆਈਆਂ ਸੀ। ਦੋ ਸੁਣਵਾਈਆਂ ਹੋਈਆਂ ਔਰ ਅੱਜ ਮੈਂ ਦੋ ਸੁਣਵਾਈਆਂ ਤੋਂ ਬਾਅਦ ਪਿੰਡ ਮੌਕਾ ਦੇਖਣ ਆਇਆ ਸੀ। ਸਾਰਾ ਪਿੰਡ, ਸਾਰਾ ਨਗਰ, ਸਾਰੇ ਮੋਤਬਰ ਇਲਾਕੇ ਦੇ ਇਕੱਠੇ ਕੀਤੇ। ਸਾਰਾ ਪ੍ਰਸ਼ਾਸਨ ਨੇ ਬੜੀ ਮੁਸਤੈਦੀ ਦੇ ਨਾਲ ਇਸ ਜ਼ਿੰਮੇਵਾਰੀ ਨੂੰ ਪੂਰਾ ਕਰਨ ਲਈ ਸਹਿਯੋਗ ਦਿੱਤਾ ਔਰ ਉਹਦਾ ਨਤੀਜਾ ਇਹ ਹੋਇਆ, ਅੱਜ ਜਿਹੜੀਆਂ ਲਗਾਤਾਰ ਬੈਠਕਾਂ ਚੱਲੀਆਂ, ਕਿ ਜਿਹੜੀ ਪੰਚਾਇਤ ਦੋ ਧੜਿਆਂ 'ਚ ਵੰਡੀ ਹੋਈ ਸੀ, ਪੂਰਾ ਪਿੰਡ ਦੋ ਧੜਿਆਂ 'ਚ ਵੰਡਿਆ ਹੋਇਆ ਸੀ, ਉਹਨਾਂ ਨੇ ਆਪਣਾ ਏਕਾ ਕੀਤਾ। ਉਸ ਏਕੇ ਦੇ ਵਿੱਚ ਜਿਹੜੇ ਫੈਸਲੇ ਹੋਏ ਆ, ਉਹ ਮਾਨਯੋਗ ਸਰਪੰਚ ਸਾਹਿਬ ਦੀ ਅਗਵਾਈ ਦੇ ਵਿੱਚ ਲਿਖਤ ਵਿੱਚ ਲਿਆਂਦੇ ਗਏ ਆ। ਮਾਨਯੋਗ ਸਰਪੰਚ ਸਾਹਿਬ, ਇਹਨਾਂ ਮਤਿਆਂ ਦੇ ਵਿੱਚ ਮੋਟੀ-ਮੋਟੀ ਗੱਲ ਮੈਂ ਤੁਹਾਨੂੰ ਦੱਸਣੀ ਚਾਹੁੰਦਾ ਹਾਂ ਕਿ ਜੋ ਦਸ ਕਨਾਲ ਚਾਰ ਮਰਲੇ ਦਾ ਰਕਬਾ ਆ, ਗ੍ਰਾਮ ਪੰਚਾਇਤ ਗੈਰ ਮੁਮਕਿਨ ਗਰਾਊਂਡ ਦੇ ਨਾਮ ਹੈ, ਉਸ ਵਿੱਚ ਗੁਰਦੁਆਰਾ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਸ਼ੈੱਡ ਦੇ ਸਾਹਮਣੇ ਜੋ ਕੰਧਾਂ ਇਸ ਰਕਬੇ ਵਿੱਚੋਂ ਢਾਈਆਂ ਗਈਆਂ ਸਨ ਔਰ ਢਾਉਂਦੇ ਹੋਏ ਜੋ ਕਾਰਵਾਈ ਕੀਤੀ ਗਈ ਸੀ, ਉਹਨਾਂ ਕੰਧਾਂ ਨੂੰ ਉਸਾਰ ਕੇ ਡਾਕਟਰ ਬੀ ਆਰ ਅੰਬੇਡਕਰ ਭਵਨ ਤੱਕ ਕਮਿਊਨਿਟੀ ਹਾਲ ਬਣਾਇਆ ਜਾਵੇ। ਇਹੋ ਜਿਹਾ ਮਤਾ ਸਰਬਸੰਮਤੀ ਨਾਲ ਪਿੰਡ ਦੀ ਪੰਚਾਇਤ ਨੇ ਪਾਸ ਕੀਤਾ ਆ। ਇਹਦੇ ਨਾਲ ਹੀ ਜਿਹੜਾ ਮੂਹਰੇ ਜਗ੍ਹਾ ਛਡਾਈ ਗਈ ਆ, ਪਿੰਡ ਨਜਾਇਜ਼ ਕਬਜ਼ੇ ਸੀ, ਉਹਦੇ ਵਿੱਚ ਪਾਰਕ ਬਣਾਈ ਜਾਵੇ, ਇਹ ਵੀ ਮਤੇ ਦੇ ਵਿੱਚ ਲਿਖਿਆ ਗਿਆ ਆ। ਔਰ ਇਹਦੇ ਨਾਲ ਹੀ ਇਹ ਲਿਖ ਦਿੱਤਾ ਆ ਕਿ ਜਿਹੜਾ ਇਹ ਦਸ ਕਨਾਲ ਚਾਰ ਮਰਲੇ ਦੀਆਂ ਜੋ ਕੰਧਾਂ ਢਾਈਆਂ ਆ, ਇਹ ਚ ਦੁਬਾਰਾ ਉਸਾਰੀ ਕਰਾਈ ਜਾਵੇ। ਇਹ ਵੀ ਮਤੇ ਦੇ ਵਿੱਚ, ਇਹਦੀ ਕਾਪੀ ਪੀਡੀਐਫ ਦੇ ਮਾਧਿਅਮ ਤੋਂ ਮਾਨਯੋਗ ਇਹ ਤੁਹਾਨੂੰ ਆ ਜਾਏਗੀ। ਉਹਦੇ ਚ ਦੁਬਾਰਾ ਢਾਈਆਂ ਗਈਆਂ, ਦੁਬਾਰਾ ਸਾਈ ਕਰਾ- ਉਸਾਰੀ ਕਰਾਈ ਕਰਾਈ ਜਾਵੇ ਅਤੇ ਬਾਕੀ ਰਕਬੇ ਵਿੱਚ ਪਾਰਕ ਬਣਾਈ ਜਾਵੇ। ਇਹ ਵੀ ਪੰਚਾਇਤ ਨੇ ਸਰਬਸੰਮਤੀ ਨਾਲ ਮਤਾ ਜਿਹੜਾ ਆ ਉਹ ਪਾਇਆ ਆ। ਇਸੇ ਨਾਲ ਇਹਦੇ ਚ ਇੱਕ ਜਿਹੜੀ ਅਗਲੀ ਗੱਲ ਹੈ, ਜਿਹੜੀ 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 ਗਾਹਾਂ ਕਦੇ ਭਵਿੱਖ 'ਚ ਇਹ ਵਿਵਾਦ ਨਾ ਪੈਦਾ ਹੋਵੇ, ਇਸ ਸੰਬੰਧੀ ਇਹ ਵੀ ਮਤਾ ਪਾਇਆ ਕਿ ਇਹ ਤਿਆਰ ਕਰਕੇ ਫਾਈਲ ਬੀਡੀਓ, ਡੀਡੀਪੀਓ ਰਾਹੀਂ ਮਾਨਯੋਗ ਡਾਇਰੈਕਟਰ ਪੇਂਡੂ ਵਿਕਾਸ ਅਤੇ ਪੰਚਾਇਤ ਵਿਭਾਗ ਨੂੰ ਲੋੜੀਂਦੀ ਕਾਰਵਾਈ ਲਈ ਇਹ ਭੇਜਿਆ ਜਾਏਗਾ। ਇਹ ਵੀ ਮਤਾ ਪਾਇਆ ਆ ਔਰ ਮੈਂ ਇਹਦੇ ਲਈ ਸਮੁੱਚੀ ਪੰਚਾਇਤ ਦਾ ਉਹ ਡਿਟੇਲ 'ਚ ਤੁਸੀਂ ਉਹਨੂੰ ਪੜ੍ਹ ਲਿਓ, ਉਹਦਾ ਸ਼ੁਕਰੀਆ ਮੈਂ ਤੁਹਾਡਾ ਸਾਰਿਆਂ ਦਾ ਕਰਦਾ। ਦੂ- ਦੂਜੀ ਗੱਲ, ਜਿਹੜਾ ਇਹ ਵਿਵਾਦ ਐਡਾ ਖੜਾ ਹੋਇਆ, ਦੋ ਦੋ ਮਤੇ ਪਏ, ਉਹਦੇ ਵਿੱਚ ਜਿਹੜੀ ਅਸੀਂ ਪੂਰੀ ਜਾਂਚ ਪੜਤਾਲ ਕੀਤੀ ਆ ਕਿ ਕਿਉਂਕਿ ਪੰਚਾਇਤ, ਪਿੰਡਾਂ ਦੇ ਲੋਕ ਭੋਲੇ ਹੁੰਦੇ ਆ। ਸਰਪੰਚ ਸਾਹਿਬ ਦੇਖੋ ਗੁਰਸਿੱਖ ਚਿਹਰਾ ਆ, ਪੂਰੀ ਪੰਚਾਇਤ ਬੀਬੀ ਅ, ਅ, ਸ- ਰਾਣੀ ਜੀ ਆ, ਅ, ਬਲਵੀਰ ਕਲੇਰ ਜੀ ਆ, ਸੰਦੀਪ ਅ, ਸ- ਪ੍ਰਦੀਪ ਪ੍ਰਦੀਪ ਸਿੰਘ ਜੀ ਆ, ਸਾਰੇ ਤੁਸੀਂ। ਔਰ ਉਹਦੇ ਚ ਜਿਹੜਾ ਜਾਣਕਾਰ ਹੁੰਦਾ, ਉਹ ਉਹਨੇ ਜਾਣਕਾਰ ਨੇ ਗਾਈਡ ਕਰਨਾ ਹੁੰਦਾ ਕਿੱਥੇ ਕਮੀ ਰਹਿ ਗਈ, ਕਿੱਥੇ ਪੇਸ਼।